ਆਹ, ਹਾਏ ਓਏ, ਲੱਟੂ ਦਾ ਵੱਢਿਆ ਗਿਆ। ਹਾਏ ਭਾਬੀ, ਹਾਏ ਭਾਬੀ, ਹਾਏ ਓਏ, ਹਾਏ ਹਾਏ ਭਾਬੀ।
ਬੇ ਹਾਏ ਹਾਏ, ਕੀ ਸੱਪ ਲੜ ਗਿਆ ਤੇਰੇ?
ਆਏ ਆਏ ਭਾਬੀ, ਹੌਲੀ ਕਰ।
ਵੇ ਵੇ ਬਸ।
ਆ ਕੀ ਚੱਲ ਰਿਹਾ? ਇਹਨੇ ਲਹੂ ਪੀ ਲਿਆ ਮੇਰੇ ਸਾਲੇ ਨੇ।
ਏ ਦੁੱਖ ਬਹੁਤ ਲੱਗ ਰਿਹਾ ਹੈ। ਆਏ
ਫੜ ਜਾਓ ਤੇਰੀ ਭੈਣ ਦੀ ਲੱਕੜ ਤੇਰੀ ਦੀ।
ਆਏ ਆ ਆ ਆਏ।
ਤੂੰ ਬਸ ਬਸ, ਆਰਾਮ ਇਹਦੇ ਨਾਲ ਹੀ ਮਿਲਣਾ ਤੈਨੂੰ।
ਚੰਨੀ, ਉਹ ਰਾਤ ਨੂੰ ਤੂੰ ਮੈਨੂੰ ਬਾਹਲੀ ਸੋਹਣੀ ਲੱਗੀ ਜਾਂਦੀ ਹੈ। ਆ ਤੇਰੇ ਵਾਲ ਵੀ ਦੇਖੀ, ਕਾਲੇ ਨਾਗ ਜਿਉਂ ਲਿਸ਼ਕਾਰੇ ਮਾਰਦੇ ਨੇ।
ਅੱਛਾ ਜੀ।
ਹਾਂ, ਬਾਕੀ ਸੋਹਣੀ ਤੂੰ ਲੱਗਦੀ ਨਹੀਂ, ਤੂੰ ਹੈ ਹੀ ਸੋਹਣੀ ਐ। ਤਾਂ
ਉਹ ਤੇ ਮੈਨੂੰ ਵੀ ਪਤਾ ਹੈ, ਮੈਂ ਬਹੁਤ ਸੋਹਣੀ।
ਤੈਨੂੰ ਕਿੱਥੋਂ ਪਤਾ ਲੱਗ ਗਿਆ? ਮੇਰੀਆਂ ਅੱਖਾਂ ਨਾਲ ਦੇਖ ਕੇ ਪਤਾ ਲੱਗਦਾ ਵੀ ਤੂੰ ਬਹੁਤ ਸੋਹਣੀ ਐ। ਤੇ ਚੰਨੀ, ਇੱਕ ਤੈਨੂੰ ਗੱਲ ਕਹਿਣੀ ਤੀ।
ਹੂੰ।
ਚੁੱਪਾ ਤਾਂ ਵਗ ਗਿਆ ਉੱਧਰ,
ਹੂੰ।
ਤੇ ਆਪਾਂ ਕੋਈ ਕਰੀਏ ਹਿਸਾਬ ਕਿਤਾਬ ਜਾਂ?
ਅੱਛਾ ਜੀ।
ਹੋਰ ਜੀ, ਟਾਈਮ ਲੰਘਾਈ ਜਾਂਦੀ ਐ ਐਨੇ ਮੇਰਾ ਸਾਲਾ ਬੰਨ ਕੇ ਡੂੜ ਖੋਲੀ ਉਹ ਆਜੂਗਾ ਰਨ।
ਜੀ ਮੈਂ ਤੇ ਬਹੁਤ ਥੱਕ ਗਈ ਹਾਂ, ਮੈਂ ਤੇ ਲੱਗੀ ਸੌਣ।
ਤੂੰ ਬਸ ਸੋਈਏ ਰਿਹਾ ਕਰ, ਸੋਈਏ ਰਹਿ। ਉਰੇ ਤਾਂ ਹੋਲੀ ਨਿਆਣਿਆਂ ਦੀ ਟੈਂ ਟੈਂ, ਤੂੰ ਤਾਂ ਬਸ ਇੱਧਰ ਸੌਂਗੀ, ਇੱਧਰ ਸੌਂਗੀ, ਹੁਣ ਤਾਂ ਹੋਲੀ ਐਂ ਬਸ। ਚੰਨੀ, ਹੋ ਚੰਨੀ।
ਹੂੰ।
ਕੀ ਯਾਰ, ਜਦੋਂ ਕੋਈ ਗੱਲ ਸ਼ੁਰੂ ਹੁੰਦੀ ਐ ਤੂੰ ਵੀ ਮਿੰਟ ਮਾਰਦੀ ਐ ਸੌਣ ਨੂੰ ਯਾਰ।
ਤੁਸੀਂ ਵੀ ਸੋ ਜਾਓ ਫਿਰ।
ਕੀ ਸੌ ਜਾ, ਉਧਰ ਨੂੰ ਤਾਂ ਹੋ ਜਾ।
ਹੂੰ। ਜੀ ਉੱਠਿਓ ਜੀ। ਸੋ ਗੱਲ ਹੀ ਨਹੀਂ ਸੁਣਦੇ।
ਨੀਂਦ ਤਾਂ ਆਉਣੀ ਸੀ, ਗੋਲੀਆਂ ਵੀ ਤਾਂ ਪੰਜ ਦਿੱਤੀਆਂ ਨੇ। ਹੁਣ ਸੁੱਤਾ ਰਹਿ, ਮੈਂ ਤੇ ਚੱਲੀ ਆਪਣੇ ਅਰੋੜੇ ਕੋਲ, ਪਰ ਹਲੇ ਤੱਕ ਆਇਆ ਨਹੀਂ ਹੈਗਾ। ਨਾ ਤੂੰ ਕਿੱਧਰ ਮੂੰਹ ਚੱਕਿਆ?
ਭਾਬੀ, ਮੈਂ ਉਰੇ ਪੈਣਾ।
ਵੀ ਉਰੇ ਕਿਉਂ ਪੈਣਾ, ਉੱਥੇ ਜਾ ਕੇ ਪੈਣਾ।
ਉੱਥੇ ਮੱਛਰ ਲੜਦਾ ਹੈ।
ਕੋਈ ਨਹੀਂ ਮੱਛਰ ਲੜਦਾ, ਆ ਪੱਖਾ ਚੱਲੀ ਤਾਂ ਜਾ ਰਿਹਾ ਵਾ।
ਭਾਬੀ ਬਣ ਕੇ ਉਰੇ ਪੈ ਜਾਂਦੇ ਹੈਂ। ਭਾਬੀ, ਮੈਂ ਨਾ, ਉਰੇ ਪਾਉਂਗਾ, ਆਪਾਂ ਪੈਂਦੇ ਹਾਂ।
ਜੋ ਮੇਰਾ ਲਾਡਲਾ, ਉੱਥੇ ਪੈ ਜਾ। ਮੇਰਾ ਲਾਡਲਾ ਵੀਰ, ਚੱਲ ਉੱਥੇ ਪੈ।
ਉਰੇ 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 ਪਾਉਂਗਾ ਮੈਂ। ਨਹੀਂ,
ਤੈਨੂੰ ਮੈਂ ਕਿਹਾ ਨਾ ਉੱਥੇ ਚੱਲ।
ਮੈਂ ਨਹੀਂ। ਭਾਬੀ,
ਮੈਨੂੰ ਲੱਗਦਾ ਜਿਹੜੀਆਂ ਗੋਲੀਆਂ ਮੈਂ ਸੁੱਟੀਆਂ ਨੇ ਨਾ, ਇਹ ਉਹੀ ਖਾ ਗਿਆ। ਇਹਦਾ ਕੀ ਪਤਾ ਬੋਂਗੇ ਜੇ ਦਾ।
ਭਾਬੀ, ਭਾਬੀ, ਮੈਨੂੰ ਉਰੇ ਪੈਣ ਦੇ, ਜੇ ਤੂੰ ਪੈਂਦੀ ਨਹੀਂ ਫਿਰ ਮੈਂ ਉਰੇ ਪੈ ਜਾਂਦਾ।
ਬੇ ਚੱਲ ਉੱਥੇ, ਤੈਨੂੰ ਸੁਣਦਾ ਨਹੀਂ?
ਨਾ, ਮੈਂ
ਚੱਲ ਉੱਥੇ ਜਾ ਕੇ ਸੋ, ਚੱਲ ਪਰਾਂ,
ਆ
ਉੱਥੇ ਜਾ ਕੇ ਸੋ ਆਪਣਾ। ਇਹ ਤੇ ਦੋਨੋਂ ਸੋ ਗਏ ਨੇ, ਹਾਲੇ ਤੱਕ ਅਰੋੜਾ ਵੀ ਨਹੀਂ ਆਇਆ। ਨੀਂਦ ਤੇ ਮੈਨੂੰ ਵੀ ਬਹੁਤ ਆ ਰਹੀ ਆ, ਉਡੀਕਦੇ ਉਡੀਕਦੇ ਬਸ ਹੋ ਗਈ ਮੇਰੀ।
ਹਾਏ ਓਏ, ਸੱਚੀ ਛੱਜੂ ਵਾਲਾ ਮੀਟਰ ਤਾਂ ਡਾਊਨ ਹੈ, ਤੇ ਕੰਮ ਠੰਡੀ ਪਿਆ, ਭੱਠੀ ਠੰਡੀ ਏ ਪਈ ਹੈ। ਸਹੀ ਗੱਲ ਕਹਿੰਦੇ ਤੀ ਚੁੱਪਾ ਤੇ ਪੂਰਾ ਵੀ ਛੱਜੂ ਵਾਲਾ ਮੀਟਰ ਆਹਾ ਮੀਟਰ ਖੜਿਆ। ਮੈਂ ਕਹਿੰਦਾ ਕੰਮ ਉਰੇ ਸੌਖੀ ਬਣੂਗਾ ਮੱਗਰਾ ਚੇਪੀ ਲਾ ਕੇ। ਚੱਲ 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 ਚੱਲ।
ਲੱਗ ਕੇ ਪੈਣਗੇ ਯਾਰ, ਸੋ ਗਏ ਬੌਲੇ ਜੇ ਪੈਣਗੇ, ਖਸਮ ਮਸਾਂ ਸੋਇਆ। ਕੋਠੇ ਤੇ ਬੈਠੇ ਬੈਠੇ ਕਿ ਦੌਲੇ ਆ ਗਏ।
ਉਹ ਤੇਰੀ ਭੈਣ ਦੇ ਆ ਭੈਣ ਦਾ ਯਾਰ ਡੂਟੰਕਾ ਜਿਹਾ ਪਹਿਲਾਂ ਹੀ ਆ ਰਿਹਾ। ਕੋਈ ਗੱਲ ਨਹੀਂ, ਬੱਚੇ ਨੂੰ ਭੇਜੂਗਾ ਮੇਰੇ ਸਾਲੇ ਨੂੰ, ਲੱਗਣ ਦੇ ਮੈਨੂੰ ਮੌਕਾ।
ਲੈ ਵੀ ਰੋੜੇ, ਅੱਜ ਪੂਰੀਆਂ ਤਸੱਲੀਆਂ ਕਰਾ ਦੇ। ਗੋਲੀਆਂ ਵੀ ਚਾਰ ਖਾ ਗਿਆ, ਪਊਆ ਲਾਇਆ ਵੀ ਹੋਇਆ ਤੇ ਸਿਆਲ ਮੇ ਸਿਲਾ ਜੀ ਤੂੰ ਇਆਂ ਨਹੀਂ ਖਾਧੀ। ਅੱਜ ਪੂਰਾ ਮਨੋਰੰਜਨ ਕਰਕੇ ਜਾਣਾ। ਔਲੀ ਰੋੜੇ ਪੈਣਗੇ, ਖਸਮ ਵੀ ਤੂੰ ਉੱਠ ਨਾ ਖੜੇ। ਉਹ ਲੈ ਵੀ ਰੋੜੇ, ਠਾਲ ਦੇ ਫੋੜੇ। ਪਰ ਬਹਿਣ ਚੋਦ ਕੀ ਸੁੱਡਲਾ ਆਪ ਵੀ ਸੁੱਤੀ ਪੜੀ ਮੈਨੂੰ ਲੱਗਾ। ਪਰ ਨਿਉ ਕਹਿਤੀ ਵੀ ਪਹਿਲੇ ਪੇ ਸੌਂਗੀ ਨਾ, ਪਰ ਬਹਿਣ ਚੋਦ ਦਾ ਇੱਕ ਪੰਗਾ ਹੈ, ਜੇ ਇਧਰੋਂ ਗਿਣੀਏ ਤਾਂ ਤੂੰ ਬਹਿਣ ਚੋਦ ਦਾ ਯਾ ਪਹਿਲਾ ਬਣਿਆ, ਜੇ ਇਧਰੋਂ ਗਿਣੀਏ ਪਰ ਉਹ ਪਹਿਲਾ ਬਣਿਆ। ਹਾਂ ਰੋੜੇ, ਦੋ ਸੌ ਇਕਹੱਤਰ ਵਾਲਾ ਫਾਰਮੂਲਾ ਮਾਰ ਸੁੰਘਣ ਵਾਲਾ। ਬਹਿਣ ਚੋਦ ਕੀ ਕਿਸ ਤਰ੍ਹਾਂ ਕੀ ਭੇਡ ਵਰਗੀ ਬੁਸਕ ਮਾਰੇ ਆ, ਤੂੰ ਨਹੀਂ ਹੋ ਸਕਦੀ। ਪਰ ਰੋੜੇ, ਕਿਉਂ ਟਾਈਮ ਖਰਾਬ ਕਰਿਆ ਤੈਂ? ਹੂੰ ਤੱਕ ਸੁਧੀ ਚੱਲਣ ਦੇ ਪਹਿਲਾਂ ਫਿਰ ਮੈਨੂੰ ਆਉਂ ਲੱਗਾ ਪਹਿਲੇ ਵੀ ਚੜ ਜਾ।
ਲੈ ਮੱਗਰਾ, ਲੰਗੜਾ ਦਾ ਭੈਣ ਦਾ ਯਾਰ ਖਤਾਨਾ ਚ ਚੜ ਗਿਆ। ਹਾਏ, ਕਰੀਮ ਤਾਂ ਤੇਰੇ ਕਰਮਾਂ 'ਚ ਹੈ, ਚੇਪੀ ਲਾ ਕੇ ਚੱਲ ਮੁੰਡਿਆ।